ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। panjab ਤੁਹਾਡਾ ਫਿਰ ਸਵਾਗਤ ਕਰਦੇ ਹਾਂ ਸਾਡੇ ਚੈਨਲ ਵਿੱਚ ਜੁੜ ਕੇ ਫਿਰ ਤੋਂ। ਅੱਜ ਅਸੀਂ ਗੱਲ ਕਰਦੇ ਹਾਂ ਕਿ ਜੇਕਰ ਜੋ ਕਿ ਘਰਾਂ ਵਿੱਚ ਤੁਸੀਂ ਖਤਰਨਾਕ ਕੁੱਤੇ ਰੱਖਦੇ ਹੋ, ਸੋ ਬਹੁਤ ਜੋ ਕਿ ਗਲਤ ਗੱਲ ਹੈ, ਕਿਉਂਕਿ ਸਰਕਾਰ ਤੇ ਲੋਕੀ ਬਹੁਤ ਛੇਤੀ ਬੈਨ ਲਗਾ ਰਹੀ ਹੈ। ਤੁਸੀਂ ਘਰ ਵਿੱਚ pitbull ਜਾਂ ਅਮਰੀਕਨ ਬੁਲੀ ਵਰਗੇ ਜਾਂ ਪਾਕਿਸਤਾਨੀ ਬੁਲੀ ਵਰਗੇ ਕੁੱਤੇ ਨਾ ਰੱਖੋ। ਜੇਕਰ ਰੱਖਣੇ ਆ ਤਾਂ ਤੁਸੀਂ ਕੋਈ ਜੋ ਕਿ ਸਾਫ਼ ਸੁਥਰੇ ਹੋਣ, ਜੋ ਕਿ ਡੇਂਜਰਸ ਨਾ ਹੋਣ, ਅਜਿਹੇ ਕੁੱਤੇ ਰੱਖੋ ਤਾਂ ਕਿ ਉਹ ਕਿਸੇ 'ਤੇ ਹਮਲਾ ਨਾ ਕਰਨ। ਸੋ ਮੈਨੂੰ ਪਤਾ ਹੀ ਹੈ ਜੋ ਕਿ ਇਹਨਾਂ ਕੁੱਤਿਆਂ ਦੇ ਕਰਕੇ ਜੋ ਕਿ ਕਈ ਜੋ ਕਿ ਔਰਤਾਂ ਦੀ, ਕਈ ਬੱਚਿਆਂ ਦੀ ਜੋ ਕਿ ਮੌਤ ਹੋ ਜਾਂਦੀ ਹੈ। ਉਹਨਾਂ ਨੂੰ ਵੱਢਦੇ ਨੇ ਜਾਂ ਉਹਨਾਂ ਨੂੰ ਕੋਈ ਦਾ ਮਾਸ ਖਾ ਜਾਂਦੇ ਨੇ ਜਾਂ ਜਾਨਵਰਾਂ 'ਤੇ ਇਹ ਅਟੈਕ ਕਰਦੇ ਨੇ। ਜਿੰਨਾ ਜਲਦੀ ਹੋ ਸਕੇ ਇਹਨਾਂ ਨੂੰ ਵੱਧ ਤੋਂ ਵੱਧ ਘਰਾਂ ਵਿੱਚ ਨਾ ਰੱਖੋ। ਜੇਕਰ ਤੁਹਾਡਾ ਕਿ ਕੋਈ ਵੀ ਜਾਨਵਰ ਬਾਹਰ ਨੂੰ ਇਨਸਾਨ ਬੰਦੇ ਨੂੰ ਵੱਢਦਾ ਤਾਂ ਤੁਹਾਡੇ 'ਤੇ ਜੋ ਕਿ ਕੇਸ ਹੋ ਜਾਵੇਗਾ ਅਤੇ ਤੁਹਾਨੂੰ ਜੋ ਕਿ ਜੇਲ੍ਹ ਵੀ ਹੋ ਸਕਦੀ ਹੈ। ਅਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਹਨਾਂ ਨੂੰ ਜੋ ਕਿ ਘਰਾਂ ਵਿੱਚ ਰੱਖਣ ਤੋਂ ਪਰਹੇਜ਼ ਕਰੋ, ਕਿਉਂਕਿ ਜੇਕਰ ਇਹਨਾਂ ਨੂੰ ਅਸੀਂ ਘਰ ਵਿੱਚ ਰੱਖਿਆ ਤਾਂ ਇਹ ਸਾਡੇ 'ਤੇ ਵੀ ਜੋ ਕਿ ਅਟੈਕ ਕਰ ਕਰ ਸਕਦੇ ਨੇ। ਇਸ ਨਾਲ ਸਾਡੀ ਜੋ ਕਿ ਜ਼ਿੰਦਗੀ, ਜਾਨ ਜ਼ਿੰਦਗੀ ਖਤਰੇ ਵਿੱਚ ਪੈ ਸਕਦੀ ਹੈ, ਕਿਉਂਕਿ ਇਹ ਸਿਰਫ ਅਸੀਂ ਇਹਨਾਂ ਨੂੰ ਜੋ ਕਿ ਦਾਲ ਰੋਟੀ ਪਾ ਕੇ ਸਾਰ ਦਿੰਦੇ ਹਾਂ, ਪਰੰਤੂ ਇਹ ਦਾਲ ਰੋਟੀ ਨਹੀਂ, ਇਹ ਇਨਸਾਨਾਂ ਦਾ ਮਾਸ ਖਾ ਕੇ ਜੰਮਦੇ ਨੇ, ਤਾਂ ਕਿ ਇਹਨਾਂ ਦੀ ਜੋ ਕਿ ਸਿਹਤ ਵੀ ਹੈ ਇੰਨੀ ਮਜ਼ਬੂਤ ਹੋ ਜਾਂਦੀ ਹੈ ਕਿ ਉਹ ਕਿਸੇ ਤਰ੍ਹਾਂ ਜੋ ਕਿ ਹਮਲਾ ਕਰਨ ਨੂੰ ਵੀ ਸਹਿ ਸਕਦੀ ਹੈ। ਤੋ ਜਿੰਨਾ ਹੋ ਸਕੇ ਇਹਨਾਂ ਨੂੰ ਰੱਖਣ ਘਰ ਵਿੱਚ ਰੱਖਣ ਤੋਂ ਪਰਹੇਜ਼ ਕਰੋ। ਧੰਨਵਾਦ।